ਕੋਸ਼ਿਸ਼ ਫੇਰ ਵੀ ਕਰੂੰ ਜੇ ਮੈਂ ਕੱਲਾ ਵੀ ਰਹਿ ਗਿਆ ਪਰ ਜੇ ਮੇਰਾ ਪਿੰਡ ਮੇਰਾ ਸਾਸਦੂਤ ਆ ਉਹ ਛੇਤੀ ਹੋ ਜੂ ਬੈਸਟ ਤਾਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਗਈ ਸੀ ਸਭ ਕੁਝ ਹੋ ਗਿਆ ਸੀ ਚਲ ਕੁਛ ਮੇਰੇ ਭਾਈ ਮੇਰੇ ਤੋਂ ਨਾਰਾਜ਼ ਕਿਸੇ ਗੱਲੋਂ ਹੋਣਗੇ ਐਸੇ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਉਹ ਵੀ ਮੇਰੇ ਹੀ ਭਰਾ ਨੇ ਆਪਣਾ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਮੈਂ ਕਾਲੀਡਾਲ ਵੱਲੋਂ ਮੈਂ ਕਾਂਗਰਸ ਵੱਲੋਂ ਮੇਰਾ ਮਕਸਦ ਕੀ ਹੈ ਮੈਂ ਪਿੰਡ ਵਾਸਤੇ ਲੈਣਾ ਜੋ ਵੀ ਕੁਛ ਮੈਨੂੰ ਕੋਈ ਵੀ ਦੇਣ ਆਉਂਦਾ ਉਹ ਤੋਂ ਮੈਂ ਮੰਗਣਾ ਹੈ ਵੈਸੇ ਜਪਤੀ ਇਹ ਮੇਰੇ ਪਿੰਡ ਨੂੰ ਸਾਰੇ ਨੂੰ ਮੈਂ ਭਗਤ RAM ਤੋਂ ਹਰਜੀਤ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ। ਤੇ ਸਾਡੇ ਹੈਲਥ ਦੀ ਵੀ ਬਹੁਤ ਪ੍ਰੋਬਲਮ ਹੈ ਕੋਈ ਹੈਲਥ ਹੈ ਨਹੀਂ ਸਹੀ ਤਾਂ ਕਿਸੇ ਕੋਲ ਵੀ। ਮੇਰਾ ਚਾਹੇ ਅੱਜ ਇਸ ਗੱਲ ਤੇ ਵਿਰੋਧ ਹੋ ਜੇ। ਮੈਂ ਨਸ਼ੇ ਦੇ ਪੂਰਾ ਸਖਤ ਖਿਲਾਫ ਆਂ ਜੀ। ਤੇ ਮੈਂ ਲੋਕਾਂ ਨੂੰ ਇਹ ਗੱਲ ਬਾਰ-ਬਾਰ ਕਹਿੰਦਾ ਵੀ ਇਹ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਸਤੇ ਹਰ ਯਤਨ ਕਰਾਂਗੇ। ਇਹ ਨਾ ਸਰਪੰਚੇ ਹੋ ਜਾਣਾ ਚਾਹੀਦਾ ਜੀ। ਇਹ ਲਈ ਅਲ ਦੋ ਵਿੱਚ ਕੋਈ ਪਾਰਟੀ ਦਾ ਤਾਂ ਮਤਲਬ ਨਹੀਂ ਹੋਣਾ ਚਾਹੀਦਾ। ਅੱਜ ਤੱਕ ਆਪਕਾ ਦੇ ਕਿਸੇ ਵੀ ਨਸ਼ੇ ਦੀ ਮੈਡੀਕਲ ਨਸ਼ਾ ਜਾਂ ਕੋਈ ਹੋਰ ਕਿਸੇ ਦੀ ਸਪੋਰਟ ਨਹੀਂ ਕੀਤੀ ਕਿਸੇ ਨੂੰ ਸਭ ਤੋਂ ਪਹਿਲਾਂ ਤਾਂ ਇਹ ਵੈਰੂ ਕਾ ਖਾਲਸਾ ਵੈਰੂ ਜੀ ਕੀ ਫਤ ਹੈ ਮੈਂ ਮੇਰੇ ਨਗਰ ਨਿਵਾਸੀਆਂ ਨੂੰ ਤੇ ਮੇਰੇ ਪਿੰਡ ਵਾਸੀਆਂ ਨੂੰ ਇਹ ਗੱਲਾਂ ਕਹਿਣਾ ਚਾਹੁੰਦਾ ਜੀ ਮੈਂ ਵੈਸੇ ਦਾ ਪਤੀ ਹੈ ਮੇਰੇ ਪਿੰਡ ਨੂੰ ਸਾਰੇ ਨੂੰ ਮੈਂ ਉੱਡ ਭਗਤ RAM ਤੋਂ ਹਰਜੀਤ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ ਤੇ ਇਹਦੇ ਵਿੱਚ ਮੇਰੇ ਬਾਰੇ ਦੇਖੋ ਮੇਰੇ ਪਿੰਡ ਨੂੰ ਸਾਰੇ ਨੂੰ ਪਤਾ ਹੈ ਵੀ ਮੈਂ ਕਿਉਂ ਜਿਹਾ ਬੰਦਾ ਐ ਕੀ ਗੱਲਬਾਤ ਐ ਤੇ ਜਿਹੜੇ ਕੁਝ ਵੈਸੇ ਤਾਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਗਈ ਸੀ ਸਭ ਕੁਝ ਹੋ ਗਿਆ ਸੀ ਚਲ ਕੁਝ ਮੇਰੇ ਭਾਈ ਮੇਰੇ ਤੋਂ ਨਾਰਾਜ਼ ਨੇ ਕਿਸੇ ਗੱਲੋਂ ਹੋਣਗੇ ਵੈਸੇ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਉਹ ਵੀ ਮੇਰੇ ਹੀ ਭਰਾ ਨੇ ਕੋਈ ਗੱਲ ਨਹੀਂ ਕੋਈ ਨਾਰਾਜ਼ਗੀ ਹੁੰਦੀ ਹੈ ਕਈ ਵਾਰ ਚਲੋ ਇਲੈਕਸ਼ਨ ਹੋ ਜੂ ਮੈਂ ਫੇਰ ਵੀ ਇਹ ਗੱਲ ਕਹਿੰਦਾ ਵੀ ਪਿੰਡ ਵਾਲਿਆਂ ਨੂੰ ਨਗਰ ਨਿਵਾਸੀਆਂ ਨੂੰ ਕਿ ਮੇਰਾ ਸਾਥ ਦਿਓ ਜੀ ਆਪਾਂ ਹਰ ਵਕਤ ਖੜੇ ਆ ਸੁੱਖ ਦੇ ਵਿੱਚ ਵੀ ਦੁੱਖ ਦੇ ਵਿੱਚ ਵੀ ਪਹਿਲਾਂ ਵੀ ਖੜੇ ਆ ਸ਼ੁਰੂ ਤੋਂ ਖੜੇ ਆ ਤੇ ਹੁਣ ਵੀ ਖੜੇ ਰਹਾਂਗੇ ਪਿੰਡ ਦਾ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ ਪਿੰਡ ਦਾ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ ਜੀ ਪਹਿਲੀ ਗੱਲ ਤਾਂ ਉਹਦੇ ਵਿੱਚ ਕੋਈ ਪਾਰਟੀ ਦਾ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੋਈ ਪਾਰਟੀ ਹੈ ਕੁਝ ਵੀ ਹੈ ਮੇਰੀ ਤਾਂ ਇਹ ਸੋਚ ਹੈ ਵੀ ਜੇ ਮੇਰੇ ਪਿੰਡ ਵਿੱਚ ਕੋਈ ਵੀ ਲੀਡਰ ਆਉਂਦਾ ਮੈਂ ਤਾਂ ਉਹਦੇ ਅੱਗੇ ਜਾ ਕੇ ਮਤਲਬ ਮੈਂ ਇਹ ਨਹੀਂ ਦੇਖਣਾ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਆ ਮੈਂ ਕਾਲੀਦਾਲ ਵੱਲੋਂ ਆ ਮੈਂ ਕਾਂਗਰਸ ਵੱਲੋਂ ਆ ਮੇਰਾ ਮਕਸਦ ਕੀ ਹੈ ਮੈਂ ਪਿੰਡ ਵਾਸਤੇ ਲੈਣਾ ਕੁ ਜੋ ਵੀ ਕੁਛ ਮੈਨੂੰ ਕੋਈ ਵੀ ਦੇਣ ਆਉਂਦਾ ਹੈ ਉਹ ਤਾਂ ਮੈਂ ਮੰਗਣਾ ਹੈ ਕਿਹੜੇ-ਕਿਹੜੇ ਮੁੱਦੇ ਹੋਣਗੇ ਜੇਕਰ ਸਾਨੂੰ ਪਿੰਡ ਦੇ ਸਰਪੰਚੀ ਵਾਤੇ ਚੁਣ ਲਿਆ ਜਾਂਦਾ ਕੀ-ਕੀ ਕੰਮ ਕਰਾਂਗਾ ਪਿੰਡ 'ਚ ਮੁੱਦੇ ਤਾਂ ਬਹੁਤ ਹੈ ਜੀ ਬਹੁਤ ਜ਼ਿਆਦੇ ਮੁੱਦੇ ਤਾਂ ਜੇ ਮੈਂ ਸੋਨੂੰ ਸਾਰੇ ਗਿਣਿਆਵਾਂ ਤਾਂ ਬਹੁਤ ਟਾਈਮ ਲੱਗ ਜੂਗਾ ਮੇਨ ਮੁੱਦੇ ਸਾਡੇ ਐਜੂਕੇਸ਼ਨ ਦਾ ਵੀ ਠੀਕ ਹੈ ਸਾਡੇ ਕੋਈ ਜ਼ਿਆਦਾ ਸਕੂਲ ਵੀ ਹੈ 8ਵੀਂ ਦਾ ਐਲੀਮੈਂਟਰੀ ਹੈ ਕੋਈ ਖਾਸ ਨਹੀਂ ਤੇ ਸਾਡੇ ਹੈਲਥ ਦੀ ਵੀ ਬਹੁਤ ਪ੍ਰੋਬਲਮ ਹੈ ਕੋਈ ਹੈਲਥ ਹੈ ਨਹੀਂ ਸਹੀ ਤਾਂ ਕਿਸੇ ਪਾਸੋਂ ਵੀ ਤੇ ਗੇਮਾਂ ਦੀ ਬੱਚਿਆਂ ਨੂੰ ਬਹੁਤ ਜਿਆਦਾ ਦਿੱਕਤ ਹੈ ਕੋਈ ਸਾਡੇ ਪਲੇਗਰਾਉਂਡ ਨਹੀਂ ਹੈਗਾ ਪਿੰਡ ਦੇ ਵਿੱਚ ਤੇ ਬਾਕੀ ਜਿਹੜੇ ਹੁੰਦੇ ਨੇ ਮੁੱਦੇ ਨਸ਼ੇ ਦੇ ਮੁੱਦੇ ਵੱਡੇ ਨਸ਼ੇ ਦੇ ਮੁੱਦੇ ਹੈ ਸਾਡੇ ਪਿੰਡ ਦੇ ਵਿੱਚ ਬਹੁਤ ਨੌਜਵਾਨਾਂ ਦੀ ਡੈਥ ਐ ਤੋਂ ਪਹਿਲਾਂ ਹੋ ਚੁੱਕੀ ਹੈ ਤੇ ਮੈਂ ਪਹਿਲਾਂ ਵੀ ਮਤਲਬ ਜਿਵੇਂ ਵੀ ਜਿੰਨੀ ਕੁ ਹੁੰਦੀ ਹੈ ਮੇਥੋਂ ਮੈਂ ਸੇਵਾ ਕਰ ਰਿਹਾ ਹਾਂ ਤੇ ਅੱਜ ਤੱਕ ਆਪਾਂ ਕਦੇ ਕਿਸੇ ਵੀ ਨਸ਼ੇ ਦੀ ਮੈਡੀਕਲ ਨਸ਼ਾ ਜਾਂ ਕੋਈ ਹੋਰ ਕਿਸੇ ਦੀ ਸਪੋਰਟ ਨਹੀਂ ਕੀਤੀ ਕਿਸੇ ਨੂੰ ਆਪਾਂ ਛਡਾਉਣ ਨਹੀਂ ਗਏ ਜੇ ਕੋਈ ਫੜਿਆ ਗਿਆ ਤੇ ਇਹ ਗੱਲ ਮੈਂ ਦਾਅਵੇ ਨਾਲ ਕਹਿੰਦਾ ਤੇ ਆਪਾਂ ਛਡਾਉਣ ਜਾਣਾ ਵੀ ਨਹੀਂ ਜਦੋਂ ਕਿ ਆਪਾਂ ਨੂੰ ਤੇ ਇਹ ਕਹਿ ਕਿ ਮੇਰਾ ਚਾਹੇ ਅੱਜ ਇਸ ਗੱਲ ਤੇ ਵਿਰੋਧ ਹੋ ਜੇ ਮੈਂ ਨਸ਼ੇ ਦੇ ਪੂਰਾ ਸਖਤ ਖਿਲਾਫ ਆਂ ਜੀ ਤੇ ਮੈਂ ਲੋਕਾਂ ਨੂੰ ਇਹ ਗੱਲ ਬਾਰ-ਬਾਰ ਕਹਿੰਦਾ ਵੀ ਇਹ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਸਤੇ ਹਰ ਯਤਨ ਕਰਾਂਗੇ ਉਹ ਯਤਨ ਮੇਰੇ ਭਾਈਆਂ ਦੇ ਜੇ ਮੇਰੇ ਨਾਲ ਸਹਿਯੋਗ ਦੇਣਗੇ ਤਾਂ ਪੂਰੇ ਹੋਣੇ ਨੇ ਜੇ ਮੈਂ ਇਕੱਲਾ ਕੰਮ ਕੋਸ਼ਿਸ਼ ਫੇਰ ਵੀ ਕਰੂੰ ਜੇ ਮੈਂ ਇਕੱਲਾ ਵੀ ਰਹਿ ਗਿਆ ਪਰ ਜੇ ਮੇਰਾ ਪਿੰਡ ਮੇਰਾ ਸਾਥ ਦੂਤ ਆ ਉਹ ਛੇਤੀ ਹੋ ਜੂ ਬੈਸਟ ਐਂਡ ਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਦੇ ਆ ਜੀ ਕਿ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆਂ ਸੇਵਾ ਜਿੰਨੀ ਕੁ ਮੈਥੋਂ ਹੁੰਦੀ ਸੀ ਪਹਿਲਾਂ ਵੀ ਖੜੇ ਆਂ ਅਸੀਂ ਉਈ ਅੱਜ ਤਾਂ ਮੰਨ ਲਓ ਮੈਂ ਸਰਪੰਚੀ ਦੀ ਚੋਣ ਲੜ ਰਿਹਾ ਹਾਂ ਅੱਜ ਤਾਂ ਮੈਂ ਹਰ ਇੱਕ ਬੰਦੇ ਨੂੰ ਮਤਲਬ ਕਿ ਝੁੱਕ ਕੇ ਮਿਲਾਂਗਾ ਅੱਜ ਤਾਂ ਮੇਰੀ ਇੱਕ ਮਜਬੂਰੀ ਹੈ ਲੋਕਾਂ ਨੂੰ ਝੁੱਕ ਕੇ ਮਿਲਣਾ ਪਰ ਮੇਰਾ ਨੇਚਰ ਚੈੱਕ ਕੀਤਾ ਜਾਵੇ ਮੈਂ ਪਹਿਲਾਂ ਕਿੱਦਾਂ ਦਾ ਸੀ ਤੇ ਲੋਕਾਂ ਨੂੰ ਮੈਂ ਪਹਿਲਾਂ ਕਿੱਦਾਂ ਮਿਲਦਾ ਸੀ ਤੇ ਉਸੇ ਤਰ੍ਹਾਂ ਮੈਂ ਮਿਲਦੇ ਰਹਿਣਾ